ਚੱਲ ਚੰਗਾ ਹੋਇਆ ਆਈ ਤੇ।
ਯਾਰ ਮੇਰਾ ਜਦੋਂ ਆਈ ਉਦੋਂ ਤੇਰਾ ਮੂੰਹ ਹੋਰ ਤਰ੍ਹਾਂ ਦਾ ਹੋਇਆ ਸੀ, ਕੀ ਗੱਲ ਹੋਈ ਸੀ?
ਅੜੀਏ ਹੋਣਾ ਕੀ ਆ, ਸਤਾਉਂਦੀ ਬੜੀ ਆ ਤੇ ਅਮਰ ਸਮਰੀਤ ਚੱਲ ਸਕੂਲੇ ਚਲ ਜਾਂਦੀ ਹੈ, ਜਦੋਂ ਘਰ ਹੁੰਦੀ ਹੈ ਨਾ ਦੋਵੇਂ ਜਾਣੀਆਂ ਰ- ਰਲ ਕੇ ਤੇ ਵੇਂਦੀਆਂ ਰਹਿੰਦੀਆਂ ਵਾ ਵੀ ਇੱਧਰ ਉੱਧਰ ਹੋਈ ਆ ਤੇ ਆਪਾਂ ਕੋਈ ਨਾ ਕੋਈ ਕੰਮ ਕਰੀਏ ਤੇ ਨੁਕਸਾਨ ਕਰੀਏ।
ਹਾਂ। ਉਹਦਾ ਜਿੰਨੀ ਨਿੱਕੀ ਓਨੀ ਤਿੱਖੀ ਉਹ ਹਨਾ।
ਨਨਾਣ ਤੇ ਨਨਾਣ ਹੀ ਹੁੰਦੀ ਆ।
ਸਹੀ ਗੱਲ, ਭਾਵੇਂ ਵੱਡੀ ਆ ਤੇ ਭਾਵੇਂ ਨਿੱਕੀ ਆ।
ਹਾਂ, ਲੜਾਈ ਕਰਾਉਣ ਨੂੰ ਇੱਕ ਮਿੰਟ ਲਾਉਂਦੀ ਉਹ ਸਾਡਾ। ਤੇ ਹੁਣ ਨਾ ਮੇਰੀ ਭੈਣ ਦਾ ਫੋਨ ਆਉਣ ਡਿਆ ਸੀਗਾ, ਤੈਨੂੰ ਦੱਸਾਂ।
ਹਜੇ ਸ਼ੁਕਰ ਕਰ ਤੇਰੀ ਸੱਸ ਨਹੀਂ ਆ, ਤੇ ਜੇ ਕਿਤੇ ਦੋਵੇਂ ਰਲ ਜਾਂਦੀਆਂ ਨਾ, ਨਨਾਣ ਤੇਰੀ ਤੇ ਸੱਸ ਤੇਰਾ ਤੇ ਜੀਣਾ ਹਰਾਮ ਕਰ ਦੇਣਾ ਸੀ ਇਹਨਾਂ ਨੇ।
ਹੂੰ। ਸਹੀ ਗੱਲ ਆ।
ਹਾਂ।
ਉਹਦਾ ਪਰ ਮੈਨੂੰ ਮੰਮੀ ਦੀ ਘਾਟ ਬੜੀ ਮਹਿਸੂਸ ਹੁੰਦੀ ਵੀ ਹੁੰਦੀ ਤੇ ਆਪੇ ਇਹਨੂੰ ਕਿਤੇ ਮੰਗਦੀ ਵੀ ਆਉਂਦੀ। ਅੜੀਏ ਹੁਣ ਨਾ ਕੋਈ ਇਹਦੇ ਮੇਚੇ ਦਾ ਲੱਭਦਾ ਨਾ ਕੁਛ, ਤੇ ਮੈਂ ਦੱਸ ਕੀ ਕਰਾਂ?
ਨਾ ਇਹ ਤੇ ਤੇ ਜੇ ਮੈਂ ਮੇਚੇ ਦਾ ਲੱਭਿਆ ਹੋਵੇ ਤੇ ਫੇਰ?
ਅੜੀਏ ਇਹਦੇ ਮੇਚੇ ਦਾ ਕਿੱਥੋਂ ਲੱਭਣਾ ਵਾ? ਮੈਨੂੰ ਤੇ ਇਹ ਹੁੰਦਾ ਵਾ ਵੀ ਜੇ ਇਹਨੂੰ ਕਿਤੇ ਨਾ ਹੋ ਗਈ ਨਾ ਤਾਂ ਵੀ ਇਹਦਾ ਭਰਾ ਭੈਣਾ ਔਖਾ ਹੋ ਜਾਂਦਾ। ਤੈਨੂੰ ਮੈਂ ਦੱਸਣ ਹੀ ਲੱਗੀ ਸੀ, ਮੇਰੀ ਭੈਣ ਇਹਨੂੰ ਰਿਸ਼ਤਾ ਕਰਾਉਣ ਦੀ ਤੇ ਅਗਲੇ ਹੁਣ ਮੁੰਡਾ ਕਹਿੰਦਾ ਵੀ ਉਹ ਬੈਠਿਆਂ ਦੀ ਫੋਟੋ ਗਈ, ਬੈਠਿਆਂ ਥੋੜਾ ਲੱਗਦੀ ਆ।
ਅੱਛਾ। ਹਾਂ।
ਤੇ ਕਹਿ- ਉਹਨੇ ਪਹਿਲਾਂ ਕਹਿਤਾ ਵੀ ਚੱਲ ਕੋਈ ਨੀ ਕਰ ਲਾਂਗੇ, ਤੇ ਉਹ ਵੀ ਸ਼ੈਤਾਨ ਕਹਿੰਦੀ ਤੂੰ ਕਹਿੰਦੀ ਮੈਨੂੰ ਟੈਨਸ਼ਨ ਬੜੀ ਆ ਇਹਦੀ ਵੀ ਤੇ ਮੈਂ ਚੱਲ ਦੇਰ ਨੂੰ ਕਰਾ ਲੈਨੀ ਆ।
ਹਾਂ।
ਤੇ ਉਧਰੋਂ ਉਹਨੇ ਮੁੰਡੇ ਨੇ ਜਵਾਬ ਦੇਤਾ। ਇਹ ਚ ਭੈਣ ਦਾ ਦੱਸ ਮੈਨੂੰ ਕੀ ਕਸੂਰ? ਹੁਣ ਨਾ ਮੈਨੂੰ ਫੋਨ ਹੀ ਚੁੱਕਣ ਦਿੰਦੇ ਆ, ਤੇ ਜੇ ਕਿਤੇ ਫੋਨ ਆ ਜਾਂਦਾ ਹੁਣ ਦੱਸ ਜੇ ਮੈਂ ਸਾਇਲੈਂਟ ਕਰੂੰਗੀ ਜਾਂ ਮੈਂ ਚੋਰੀ ਕਰੂੰਗੀ, ਇਹਨਾਂ ਨੇ ਸੋਚਣਾ ਕਿ ਪਤਾ ਨਹੀਂ ਹੋਰ ਇਹਦਾ ਕਿਤੇ ਵੀ ਕੀ ਹਨਾ, ਜੋ ਮਰਜ਼ੀ ਸੋਚ ਸਕਦੇ ਆ।
ਹਾਂ। ਬੰਦਾ ਬੰਦੇ ਦਾ ਕੀ ਦਿਮਾਗ ਦਾ, ਜੋ ਮਰਜ਼ੀ ਸੋਚ ਲੈ, ਪਰ ਇਹ ਤੇ ਗੱਲ ਗਲਤ ਆ, ਹੁਣ ਪਸੰਦ ਕੁੜੀ ਨਹੀਂ ਆਈ ਤੇ ਤੁਹਾਡੀ ਭੈਣ ਦਾ ਕੀ ਕਸੂਰ ਵਾ?
ਆਹੋ। ਤੇ ਮੈਂ ਕਿਹਾ ਨਾਲੇ ਨਾ ਨੁੱਕਰ ਤੇ ਹੁੰਦੀ ਆਈ ਆ, ਜਾਂ ਤੇ ਕਹਿ ਵੀ ਨਹੀਂ ਹੁੰਦੀ, ਕਈ ਵਾਰੀ ਸੋਹਣੀ ਸੁਨੱਖੀ ਕੁੜੀ ਵੀ ਰਿਜੈਕਟ ਕਰ ਜਾਂਦੇ ਆ।
ਕਰ ਜਾਂਦੇ ਆ ਕਿ।
ਆਹੋ।
ਤੇ ਤੁਸੀਂ ਮਨਪ੍ਰੀਤ ਦੀਦੀ ਮੈਨੂੰ ਪੁੱਛਦੀ ਨਹੀਂ ਹੁੰਦੀ ਵੀ ਆ ਤੇਰੇ ਇੱਥੇ ਨੱਕ ਤੇ ਤੇ ਮੱਥੇ ਤੇ ਤੇ ਜ਼ਿਆਦਾ ਹੀ ਦਾਗ ਲੱਭਦਾ, ਨੱਕ ਦਾ ਤਾਂ ਚੱਲ ਫਿੱਕਾ ਹੋ ਗਿਆ, ਵੀ ਇਹ ਤੇਰਾ ਦਾਗ ਕਿੱਦਾਂ ਪਿਆ ਸੀ?
ਹਾਂ। ਆਹੋ। ਹੂੰ।
ਮੈਂ ਦੱਸਦੀ ਨਹੀਂ ਹੁੰਦੀ ਵੀ ਮੇਰੇ ਪੇਕੇ ਏਦਾਂ ਸਾਡੀ ਭੂਆ ਦਾ ਹੀ ਮੁੰਡਾ ਹੀ ਮੇਰੇ ਨਾਲ ਖੇਡਦਾ ਹੁੰਦਾ ਸੀ।
ਆਹੋ।
ਮੈਂ ਗਈ ਸੀ ਆਪਣੀ ਨਨਾਣ ਕੋ ਤੇ ਆਉਂਦਿਆਂ ਮੈਨੂੰ ਭੂਆ ਮਿਲ ਗਈ, ਮੈਂ ਤਾਂ ਉਹਨਾਂ ਦੇ ਘਰੋਂ ਹੋ ਕੇ ਆਈ ਸੀ।
ਹਾਂ। ਅੱਛਾ।
ਆਹੋ।
ਚੱਲ ਭੈਣਾ ਚੰਗਾ ਹੋਇਆ ਕਿ।
ਤੇ ਪਰ ਉਹ ਵਿਚਾਰਾ ਨਿੱਕਾ ਹੀ ਰਹਿ ਗਿਆ ਉਹ ਵੀ ਓਦਾਂ।
ਭੂਆ ਦਾ ਮੁੰਡਾ?
ਆਹੋ।
ਅੱਛਾ, ਮਧਰਾ ਰਹਿ ਗਿਆ ਹੋਣਾ ਪੰਜ ਕੁ ਫੁੱਟ?
ਨਹੀਂ ਕਿੱਥੋਂ ਪੰਜ ਫੁੱਟ, ਚਾਰ ਫੁੱਟ ਮਸਾਂ ਹੀ ਕਿਤੇ ਹੋਣਾ ਵਾ।
ਹਾਂ। ਹਾਂ, ਇੰਨਾ ਨਿੱਕਾ?
ਆਹੋ, ਮੈਂ ਤੇ ਪਹਿਲੋਂ
ਅਮਰ ਸਾਡੀ ਤੇ ਥੋੜੀ ਚਾਰ ਫੁੱਟ ਤੋਂ ਵੀ ਥੋੜੀ ਜਿਹੀ ਠਾਂ ਵਾ, ਐਵੇਂ ਇੱਕ ਕੁ ਇੰਚ।
ਸੇਮ ਲਾ ਲਾ ਇਹਦੇ ਜਿੱਡਾ ਹੀ ਉਹ।
ਅੱਛਾ।
ਆਹੋ, ਤੇ ਭੂਆ ਮੈਨੂੰ ਕਹਿਣ ਡਈ, ਉਹਨੇ ਤੇ ਨਹੀਂ ਕਿਹਾ, ਚੱਲ ਗਵਾਂਢਣ ਵਿੱਚੋਂ ਕਹਿਣ ਡਈ।
ਵਿਆਹਿਆ ਤਾਂ ਨਹੀਂ ਗਿਆ?
ਨਾ ਕੁਵਾਰਾ ਵਾ ਹਜੇ, ਮੈਂ ਤੇ ਪਹਿਲੋਂ ਸਮਝ ਬੈਠੀ ਜੋਬਨ ਦਾ ਮੁੰਡਾ ਵਾ ਤੇ ਗਾੜੀ ਜੋਬਨ ਨਿਕਲਿਆ।
ਅੱਛਾ।
ਤੇ ਮੈਂ ਤਾਂ ਹੀ ਤੇਰੇ ਵੱਲ ਜਦੋਂ ਮੈਨੂੰ ਵੇਖ ਕੇ ਆਈ ਨਾ, ਸਾਰੇ ਰਾਹ 'ਚ ਮੇਰੇ ਅਮਰ ਹੀ ਦਿਮਾਗ 'ਚ ਆਉਂਦੀ ਰਹੀ ਵੀ ਉਹ ਵੀ ਓਡੀ ਕਾ ਤੇ ਉਹ ਵੀ ਓਡਾ ਕਿ ਸ਼ਾਇਦ ਇਹਨਾਂ ਦੋਵਾਂ ਦੇ ਨਾਲ ਸੰਜੋਗ ਲਿਖੇ ਹੋਣ।
ਹੂੰ। ਲੈ ਫਿਰ ਜੇ ਤੇ ਉਹ ਪਰ ਨਾ ਨਾ ਕਰ ਦੇਣ ਭੈਣਾ।
ਨਾ ਕਿੱਥੋਂ ਕਰਨੀ ਅੜੀ, ਉਹ ਵੀ ਮੈਨੂੰ ਲੱਗਦਾ ਅੱਕੇ ਹੀ ਪਏ, ਉਹਦਾ ਵੀ ਨੀ ਕਿਤੇ ਰਿਸ਼ਤਾ ਹੁੰਦਾ ਹੋਣਾ। ਅੱਜ ਕੱਲ੍ਹ ਏਡੀਆਂ ਕੁੜੀਆਂ ਕਿੱਥੇ ਹੋਣ ਵਾ।
ਹਾਂ। ਆਹੋ।
ਬਹੁਤਾ ਹੀ ਮਧਰਾ ਹੀ ਉਹ ਕਿਤੇ, ਮੈਂ ਫੋਟੋ ਨਹੀਂ ਖਿੱਚ ਕੇ ਲੈਂਦੀ, ਕਿਤੇ ਫੋਟੋ ਖਿੱਚ ਕੇ ਲੈਂਦੀ ਤੇ ਤੈਨੂੰ ਵਿਖਾਉਣੀ ਸੀ ਮੈਂ।
ਆਹੋ, ਤੇ ਤੂੰ ਫੋਟੋ ਹੀ ਖਿੱਚ ਲਿਆਂਦੀ।
ਇੰਨਾ ਤੇ ਮੈਨੂੰ ਚੇਤਾ, ਚੱਲ ਮੈਂ ਹੁਣ ਤੁਸੀਂ ਦੱਸੋ ਮੈਨੂੰ ਜੇ ਰਿਸ਼ਤਾ ਕਰਨਾ ਤੇ ਮੈਂ ਸਵੇਰੇ ਭੂਆ ਕੋ ਜਾ ਆਉਂਦੀ ਤੇ ਨਾਲੇ ਮੈਂ ਉਹਦੀ ਫੋਟੋ ਲੈ ਆਊਂ, ਨਾਲੇ ਭੂਆ ਨਾਲ ਗੱਲ ਕਰ ਆਉਂਦੀ ਜਾ ਕੇ।
ਹਾਂ।
ਫਿਰ ਚੱਲ ਕੋਈ ਨਹੀਂ, ਫਿਰ ਇਹ ਆਉਂਦੇ ਆ ਨਾ ਫਿਰ ਮੈਂ ਗੱਲਬਾਤ ਕਿੱਦਾਂ ਪੈਲੀ ਪੁਲੀ ਉਹਨਾਂ ਦੀ ਪਤਾ ਤੈਨੂੰ?
ਹਾਂ ਮੈਨੂੰ ਪੁ- ਉਹ ਮੈਂ ਸਾਰਾ ਕੁਝ ਪਤਾ ਕਰ ਲੂੰਗੀ ਉਹਦਾ। ਤੈਨੂੰ ਪਤਾ ਮੈਂ ਤੇ ਵਿਚੋਲਪੁਣੇ ਤੇ ਲਾਗੋਂ ਦੀ ਵੀ ਨਾ ਨੰਗਾ, ਮੈਨੂੰ ਤਾਂ ਉਹਦਾ ਡਰ ਲੱਗਦਾ।
ਸਹੀ ਗੱਲ ਆ ਭੈਣਾ, ਵਿਚੋਲਪੁਣੇ ਦਾ ਖਤਰਾ ਹੀ ਆ, ਜਿੱਦਾਂ ਸਾਡੀ ਜੋਤੀ ਨੇ ਪੰਗਾ ਪਾਇਆ ਹੀ ਆ ਹੁਣ।
ਹੂੰ ਇਹ ਤੇ ਇਹ ਤੇ ਚੱਲ ਮੈਨੂੰ ਉਹ ਆ ਵੀ ਉਧਰੋਂ ਵੀ ਹਾਂ ਹੋ ਜਾਣੀ ਤੇ ਤੇਰੇ ਕਰਕੇ ਤੇਰੇ ਮੂੰਹ ਨੂੰ ਮੈਂ ਕਰਨ ਲੱਗੀ ਹਾਂ।
ਮੁੰਡਾ ਕੋ ਖਾਂਦਾ ਪੀਂਦਾ ਤੇ ਨਹੀਂ ਨਾ?
ਨਹੀਂ ਨਹੀਂ ਕੁਛ ਨਹੀਂ ਖਾਂਦਾ ਪੀਂਦਾ, ਚੰਗਾ ਭਲਾ ਹੀ ਸਾਰਾ ਕੰਮ ਕਾਰ ਉਹਦੀ ਮੰਮੀ ਆਂਦੀ ਕਰਦਾ ਵਾ।
ਹੂੰ। ਅੱਛਾ।
ਹਾਂ।
ਚੱਲ ਭੈਣਾ, ਮੈਂ ਕਿਹਾ ਇਹ ਨਾ ਹੋਵੇ ਵੀ ਇੱਥੋਂ ਵੀ ਅਸੀਂ ਇਹਨੂੰ ਵਿਚਾਰੀ ਨੂੰ ਤੋਰ ਦਈਏ ਤੇ ਅੱਗੋਂ ਫਿਰ ਹਨਾ ਵੀ ਅੱਗੇ ਵੀ ਚੰਗਾ ਹੋਵੇ ਤੇ ਤਾਂ ਹੀ ਆ, ਧੱਕਾ ਦੇਣ ਵਾਲੀ ਥੋੜਾ ਗੱਲ ਕਰਨੀ।
ਨਹੀਂ ਨਹੀਂ ਹੈ ਤੇ ਬਹੁਤ ਚੰਗਾ, ਸਾਡੀ ਜਿਹੜੀ ਭੂਆ ਉਹਦਾ ਵੀ ਸੁਭਾਅ ਬਹੁਤ ਚੰਗਾ ਹੈ। ਤੇ ਮੇਰੀ ਸਕੀ ਨਹੀਂ ਪਿੰਡੋਂ ਹੀ ਆ, ਪਰ ਹੈ ਬਹੁਤ ਚੰਗਾ ਸੁਭਾਅ ਉਹਨਾਂ ਦਾ।
ਹਾਂ। ਅੱਛਾ।
ਹਾਂ ਚੱਲ ਕੋਈ ਨਹੀਂ, ਆਉਂਦੇ ਆ ਨਾ ਭਾਜੀ ਤੇ ਮੈਨੂੰ ਸਲਾਹ ਕਰਕੇ ਤੇ ਫਿਰ ਕਰਦੀ ਫੋਨ।
ਹਾਂ। ਚੱਲ ਫਿਰ ਮੈਂ ਦੱਸ ਦੂੰਗੀ ਤੈਨੂੰ।
ਹਾਂ ਫਿਰ ਤੇਰੀਆਂ ਮੁਸੀਬਤਾਂ ਦਾ ਹੱਲ ਨਿਕਲ ਹੀ ਜਾਣਾ ਹੁਣ।
ਹਾਂ। ਵੇਲਾ ਹੁਣ ਪਤਾ ਨਹੀਂ ਕਿੱਥੇ ਵੜ ਕੇ ਬੈਠੀ ਹੋ ਵੀ ਆਇਆ ਵਾ ਕੋਈ ਤੇ ਮੈਂ ਚਾਹ ਹੀ ਬਣਾ ਲਾਂ।
ਚਲ ਕੋਈ ਗੱਲ ਨਹੀਂ, ਚਲ ਕੋਈ ਗੱਲ ਨਹੀਂ, ਚਾਹ ਮੈਂ ਪੀ ਕੇ ਆਈ ਸੀ, ਫੇਰ ਆ ਜਾਊਂਗੀ।
ਅਮਰ। ਹਾਂ।
ਪਹਿਲਾਂ ਗੱਲ ਪੱਕੀ ਕਰੀਏ ਫਿਰ ਚਾਹ ਵੀ ਪੀਵਾਂਗੇ, ਫਿਰ ਫੋਕੀ ਥੋੜੀ ਚਾਹ ਪੀਣੀ ਆ।
ਚੱਲ ਠੀਕ ਆ, ਫੇਰ ਤੇ ਮੈਂ ਤੈਨੂੰ ਸੂਟ ਬਣਾ ਕੇ ਦਊਂ ਭੈਣਾ ਸੋਹਣਾ।
ਆਹੋ ਤੇ ਫਿਰ ਫੋਕੀ ਵੀ ਨਹੀਂ ਚਾਹ ਪੀਣੀ ਮੈਂ।
ਹਾਂ। ਹਾਂ ਚੱਲ ਠੀਕ ਆ।
ਹਾਂ ਹਾਂ ਚੱਲ ਠੀਕ ਚੰਗਾ।
ਹਾਏ ਏਜੰਟ ਫੋਨ ਹੀ ਨਹੀਂ ਚੁੱਕਣ ਡਿਆ ਹੁਣ। ਫੋਨ ਚੁੱਕ ਲੇਗਾ, ਪਤਾ ਲੱਗੇ ਮੁੰਡੇ ਦਾ ਵੀ ਕਿੱਥੇ ਆ ਕਿੱਥੇ ਨਹੀਂ। ਨਾ ਮੁੰਡੇ ਦਾ ਹੀ ਕੋਈ ਫੋਨ ਆਉਣ ਡਿਆ ਈ। ਉਹ ਚੁੱਕ ਲਾ ਭਰਾਵਾ ਗਾਂ, ਪੈਸੇ ਰੁਪਈਏ ਪੰਡਾਂ ਨਾਲ ਦਿੱਤੇ ਆ ਤੈਨੂੰ।
ਲਓ ਚਾਹ। ਕਿਹਦਾ ਫੋਨ ਆਉਣ ਡਿਆ?
ਉਹ ਮੈਂ ਨੀ ਗੀ ਚਾਹ ਪੀਣੀ, ਤੈਨੂੰ ਮੈਂ ਆਖਿਆ ਚਾਹ ਲਿਆ।
ਹਾਏ ਅੱਗੇ ਤੇ ਆਵਲੇ ਨੂੰ ਤਿੰਨ ਚਾਰ ਵਾਰੀ ਚਾਹ ਪੀ ਲੈਂਦੇ ਤੇ ਅੱਜ ਚਾਹ ਨੂੰ ਕੀ ਹੋ ਗਿਆ? ਮੇਰੇ ਤੇ ਆਪ ਸਿਰ ਪੀੜ ਹੋਣ ਡਈ ਆ।
ਉਹ ਮੈਂ ਨੀ ਗੀ ਪੀਣੀ ਪੂਣੀ। ਆਹ ਮੇਰਾ ਉਹ ਮੇਰਾ ਨੀ ਜੀ ਕਰਦਾ।
ਫੜੋਗਾ ਚਾਹ?
ਲੈ
ਆਏ ਹਾਏ ਫੜ ਲੋਗਾ, ਹੁਣ ਮੈਂ ਬਣਾ ਕੇ ਲਿਆਈ ਆ।
ਉਹ ਮੈਂ ਨੀ ਗੀ ਪੀਣੀ, ਮੈਂ ਤੈਨੂੰ ਆਖਿਆ ਨਾ ਮੈਂ ਨੀ ਗੀ ਪੀਣੀ। ਐਵੇਂ ਜਾਣ ਕੇ ਪਰੇਸ਼ਾਨ ਕਰੀ ਜਾਣਾ। ਹੈਲੋ, ਹਾਂ ਹਾਂ, ਅੱਛਾ ਰੇਂਜ ਨਹੀਂ ਆਉਂਦੀ, ਮੈਂ ਕਰਦਾ ਵਾਂ ਉਧਰ ਨੂੰ, ਮੈਂ ਹੁੰਨਾ ਵਾ ਆਹ ਕਰਦਾ।
ਤੂੰ ਨੀ ਪੀਣੀ ਤੇ ਮੈਨੂੰ ਕਿਹੜੀ ਲੰਘਣ ਡਈ ਆ। ਹਾਏ ਹਾਏ ਹੈਲੋ ਹੈਲੋ ਕਰਦਾ ਫੋਨ ਉੱਧਰ ਲੈ ਗਿਆ ਵਾ। ਫੋਨ ਕਿਹਦਾ ਹੋ ਸਕਦਾ ਵਾ? ਫੋਨ ਤੇ ਸਾਹਿਬ ਦਾ ਹੀ ਹੋਣਾ ਸੀ, ਹੋਰ ਕਿਹਦਾ ਫੋਨ ਆਉਣਾ ਵਾ? ਵੇਖਾਂ ਭਲਾ ਕਿਹਦਾ ਫੋਨ ਹੋਇਆ। ਲੈ ਦੱਸ, ਫੇਰ ਉਸੇ ਟਿਕਾਣੇ ਤੇ ਜਾ ਕੇ ਬਹਿ ਗਏ ਉਦਣ ਵਾਲੇ ਤੇ ਹੀ। ਜਦੋਂ ਮੈਂ ਜਾਨੀ ਮਗਰ ਉਦੋਂ ਮੈਨੂੰ ਐ ਪੈਂਦੇ ਆ ਗਾੜੀਆਂ ਵੀ ਕਿੱਧਰ ਆਈ ਮਗਰ, ਕਿੱਧਰ ਆਈ, ਦੱਸ ਮੈਂ ਕਿਹਦੇ ਮਗਰ ਜਾਵਾਂ? ਮੁੰਡੇ ਦਾ ਤੇ ਇੰਨਾ ਮੈਨੂੰ ਆਰ ਹੁੰਦਾ ਸੀ ਵੀ ਆਹ ਚੀਜ਼ ਖਾਣੀ ਉਹ ਖਾਣੀ ਆ, ਮੈਂ ਆਹ ਬਣਾਵਾਂ। ਹੁਣ ਮੈਂ ਕਿੱਥੇ, ਮੈਂ ਕਿਤੇ ਘਰ ਵੜਨ ਨੂੰ ਜੀ ਨਹੀਂ ਕਰਦਾ। ਕਿਹਦਾ ਫੋਨ ਹੋਊਗਾ? ਜੇ ਸਾਹਿਬ ਦਾ ਹੁੰਦਾ ਤੇ ਇਹਨੇ ਕਹਿਣਾ ਸੀ ਹਾਂ ਸਾਹਿਬ ਹਾਂ ਸਾਹਿਬ, ਏਦਾਂ ਕਹਿ ਕੇ ਗੱਲ ਕਰਨੀ ਸੀ। ਸਾਹਿਬ ਦਾ ਇਹਨੇ ਨਾਂ ਹੀ ਨਹੀਂ ਲਿਆ। ਚੱਲ ਅੱਛਾ ਹੋਊ ਕਿਸੇ ਦਾ।
ਹਾਂ ਪੁੱਤ, ਹੈਲੋ, ਹਾਂ ਹਾਂ, ਉਹ ਮੰਮੀ ਤੇਰੀ ਲਾਗੇ ਬੈਠੀ ਸੀ, ਮੈਂ ਤਾਂ ਐਨੂੰ ਆ ਗਿਆ। ਮੈਂ ਕਿਹਾ ਰੇਂਜ ਨਹੀਂ ਆਉਂਦੀ, ਮੈਂ ਤਾਂ ਤੈਨੂੰ ਕਹਿਣ ਡਿਆ ਸੀ। ਖਾਦਾ ਵਾ ਕੁਛ? ਹੈਂ, ਦੋ ਦਿਨ ਹੋ ਗਏ ਖਾਦੇ ਨੂੰ। ਹੋਯੋ ਪੁੱਤ, ਅਸੀਂ ਤੇ ਸੋਚਿਆ ਜੀ ਮਰ ਚੱਲੇ ਇੱਥੇ ਤੇ ਵੀ ਕਿੱਦਾਂ ਜਾਣ ਡਿਆ। ਮੈਂ ਪੁੱਤ ਤੈਨੂੰ ਮੰਨਾ ਸੀ, ਇਹ ਰਾਏ ਨਹੀਂ ਪੈਣਾ, ਆਪਾਂ ਨਹੀਂ ਪੈਣਾ। ਲਾਉਣੀਆਂ ਕਿਤੇ ਸੌਖੀਆਂ ਵਾ ਹੈਂ? ਇੱਥੇ ਤੇ ਜਿਹੜੀਆਂ ਚੀਜ਼ਾਂ ਬਣੀਆਂ ਉਦਾਂ ਹੀ ਬਣੀਆਂ ਰਹਿ ਜਾਂਦੀਆਂ ਮੇਰੇ ਪੁੱਤ। ਹੋਯੋ ਕੀ ਕਰਨਾ ਹੁਣ ਪੁੱਤ? ਏਜੰਟ ਵੀ ਨਹੀਂ, ਮੈਂ ਏਜੰਟ ਨੂੰ ਫੋਨ ਲਾਉਣਾ ਸੀ, ਉਹ ਚੁੱਕਦਾ ਹੀ ਨਹੀਂਗਾ ਤੇ। ਹਾਂ, ਕੀ ਕਰ ਸਕਦੇ ਪੁੱਤ? ਹੈਂ, ਆਹੋ ਪੁੱਤ, ਆਂਦਾ ਤੇ ਹੈਗਾ ਸੀ ਮੈਂ ਜਹਾਜ਼ ਤੇ ਚੜਾ ਕੇ ਖੜੂ, ਮੈਂ ਜਹਾਜ਼ ਤੇ ਚੜਾ ਕੇ ਖੜੂ, ਥੋੜਾ ਹੀ ਤੁਰਨਾ ਪੈਣਾ ਵਾ। ਉਦੋਂ ਤਾਂ ਇਦਾਂ ਦਾ ਸੀ ਸਾਨੂੰ ਤੇ। ਕਿੰਨੇ ਕੁ ਮੁੰਡੇ ਆ ਨਾਲ? ਅੱਛਾ, ਚੱਲ ਇਹ ਆ ਵੀ ਦੋ ਚਾਰ ਹੈਗੇ ਆ, ਹੌਸਲਾ ਤੇ ਇੱਕ ਦੂਜੇ ਨੂੰ ਦਓਗੇ ਹੀ। ਕੋਈ ਬਿਸਕੁਟ ਨਹੀਂ ਤੁਹਾਡੇ ਕੋਲ? ਕੋਈ ਖਾਣ ਨੂੰ ਹੈ ਨਹੀਂਗਾ? ਪਾਣੀ ਦੇ ਸਿਰ ਤੇ ਹੀ ਆ। ਹਾਏ ਰੱਬਾ। ਉਹ ਮੈਂ ਤਾਂ ਹੀ ਮਾਂ ਤੇਰੀ ਲਾਗੋਂ ਐਨੂੰ ਆ ਗਿਆ। ਮੈਂ ਕਿਹਾ ਜੇ ਉਹਨੇ ਕਿਤੇ ਸੁਣ ਲਿਆ, ਉਹਨੇ ਤੇ ਗਸ਼ ਖਾ ਕੇ ਇੱਥੇ ਡਿੱਗ ਪੈਣਾ। ਉਹਨੇ ਕਹਿਣਾ ਮੇਰੇ ਪੁੱਤ ਨੇ ਖਾਧਾ ਹੀ ਕੁਛ ਨਹੀਂ, ਦੋ ਦਿਨ ਹੋ ਗਏ ਆ। ਹਾਂ ਹਾਂ, ਆਹੋ, ਹੈਂ, ਉਹ ਕੋਈ ਨਹੀਂ, ਮਾਲਕ ਰੱਬ ਤੇ ਭਰੋਸਾ ਰੱਖੀਏ ਹੁਣ ਪੁੱਤ, ਸਾਡੀਆਂ ਡੋਰੀਆਂ ਉਹਦੇ ਉੱਤੇ ਆ। ਹੈਂ, ਆਹੋ ਆਹੋ ਪੁੱਤ, ਮੈਂ ਤੈਨੂੰ ਬੜਾ ਆਨਾ ਹੈ। ਹੈਂ, ਪੰਡਾਂ ਰੁਪਈਆਂ ਦਿੱਤੇ, ਰੁਪਈਏ ਪੰਡਾਂ ਪੰਡਾਂ ਨਾਲ ਦੇ ਦਿੱਤੇ ਪੁੱਤ ਨੂੰ। ਹੈਂ ਹੈਂ, ਆਹੋ। ਨਹੀਂ ਕੋਈ ਨਹੀਂ ਪੁੱਤ, ਮੈਂ ਬਾਬੇ ਦੇ ਕਰੀ ਅਰਦਾਸਾਂ ਹੀ ਆ ਸਾਡੀਆਂ ਤੇ ਹੁਣ ਬੇਨਤੀਆਂ ਹੀ ਗਰੀਬਾਂ ਦੀਆਂ, ਕੀ ਕਰਨਾ ਆਪਾਂ। ਉਹਦੇ ਗਾੜੀ ਉਹਨੇ ਬੇੜਾ ਸਾਡਾ ਬੰਨੇ ਲਾਉਣਾ ਪੁੱਤ। ਹੈਂ, ਆਹੋ, ਮੈਂ ਕਰਾਉਂਗਾ ਅਰਦਾਸ ਕਰਾਉਂਗਾ ਬਾਬੇ ਗਾੜੀ ਤੇ ਬਾਬਾ ਛੇਤੀ ਪਹੁੰਚਾ ਦੇ ਹੁਣ ਦਾਤਿਆ, ਜੇ ਘਰੋਂ ਪੈਰ ਪੁੱਟਿਆ ਤੇ। ਆ ਜਾ ਆ ਜਾ।
ਚਾਚਾ, ਕਿਹਦਾ ਫੋਨ ਆਉਣ ਡਿਆ ਏ?
ਕੁਛ ਨੀ ਪੁੱਤ, ਸਾਹਿਬ ਦਾ ਆਉਣ ਡਿਆ ਸੀ।
ਕੀ ਕਹਿੰਦਾ ਸਾਹਿਬ?
ਚਾਚੀ ਆਪਣੀ ਨੂੰ ਨਾ ਦੱਸੀ, ਉਹ ਭੁੱਖਣ ਭਾਣਾ ਈ ਓ, ਖਾਧਾ ਹੀ ਕੱਖ ਨਹੀਂ, ਦੋ ਦਿਨ ਹੋ ਗਏ ਆ।
ਕਿਉਂ, ਕੀ ਹੋਇਆ?
ਪਾਣੀ ਦੇ ਸਿਰ ਤੇ, ਪਾਣੀ ਦੇ ਸਿਰ ਤੇ ਆਖੀ ਜਾਂਦਾ, ਪਾਣੀ ਦੇ ਸਿਰ ਤੇ ਆ।
ਦੋ ਦਿਨ ਹੋ ਗਏ।
ਉਹ ਤਾਂ ਪੰਡਾਂ ਰੁਪਈਏ ਦਿੱਤੇ ਆ ਏਜੰਟ ਨੂੰ, ਏਜੰਟ ਫੋਨ ਹੀ ਨਹੀਂ ਚੁੱਕਦਾ। ਸਾਨੂੰ ਵਾਅਦਾ ਕਰਤਾ ਸੀ ਏਜੰਟ ਨੇ, ਆਂਦਾ ਸੀ ਜਹਾਜ਼ ਤੇ ਚੜਾ ਕੇ ਹੀ ਖੜਨਾ ਵਾ, ਜਹਾਜ਼ ਤੇ ਚੜਾ ਕੇ ਖੜਨਾ। ਹੁਣ।
ਆਹ ਵੇਖ ਲੈ ਜਹਾਜ਼ ਜਾਣ ਡਿਆ।
ਹਾਂ।
ਸਾਨੂੰ ਵੀ ਬੜੀ ਰੀਝ ਆਉਂਦੀ, ਸਾਡਾ ਪੁੱਤ ਵੀ ਜਹਾਜ਼ਾਂ ਤੇ ਚੜ੍ਹ ਕੇ ਜਾਊ ਪ੍ਰਦੇਸਾਂ ਦੇ ਵਿੱਚ, ਸਾਨੂੰ ਵੀ ਵਧਾਈਆਂ ਮਿਲਣਗੀਆਂ, ਸਾਨੂੰ ਵੀ ਲੋਕ ਵਧਾਈਆਂ ਦੇਣਗੇ, ਤੁਹਾਡਾ ਪੁੱਤ ਬਾਹਰਲੇ ਦੇਸ਼ ਗਿਆ। ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਵਧਾਈਆਂ ਦਵਾਉਣੀਆਂ ਸਾਨੂੰ ਵੀ ਗਰੀਬਾਂ ਨੂੰ। ਵੀ ਸਾਨੂੰ ਵੀ।
ਚਾਚਾ, ਇੰਨੇ ਇੰਨੇ ਪੈਸੇ ਦਿੱਤੇ ਸੀ ਤੇ ਇਹ ਗਿਆ ਕਿਉਂ ਨਹੀਂ? ਉਹਦੇ ਅੰਦਰ ਮੈਂ ਅਗਲੇ ਦਿਨ ਹੀ ਪਹੁੰਚ ਜਾਣਾ।
ਉਹ ਤੇ ਏਜੰਟ ਨੇ ਸਾਡੇ ਨਾਲ ਜਾਂ ਧੋਖਾ ਕਰ ਦਿੱਤਾ। ਹੁਣ ਏਜੰਟ ਫੋਨ ਨਹੀਂ ਚੁੱਕਣ ਡਿਆ। ਆਂਦਾ ਏਜੰਟ ਨੇ ਇਹ ਗੱਲ ਸਾਡੇ ਨਾਲ ਕੀਤੀ ਸੀ ਵੀ ਪੈਸੇ ਜ਼ਿਆਦੇ ਲੱਗਣੇ ਤੇ ਜਹਾਜ਼ ਤੇ ਹੀ ਖੜੂੰਗਾ, ਤੋਰ ਕੇ ਨਹੀਂ ਖੜੂੰਗਾ। ਹੁਣ ਗਾੜੀ ਜਾ ਕੇ ਖਰੇ ਏਜੰਟ ਮੁੱਕਰ ਗਿਆ ਵਾ, ਕੀ ਹੋਇਆ ਕੀ ਨਹੀਂ, ਜਾਂ ਗਾੜੀ ਏਜੰਟ ਨੇ ਪੈਸੇ ਨਹੀਂ ਪਹੁੰਚਾਏ। ਹੁਣ ਤੁਰ ਕੇ ਜਾਣ ਦੇ ਜੰਗਲਾਂ ਦੇ ਵਿੱਚ ਹੀ ਉਹ। ਦੋ ਦਿਨਾਂ ਦਾ ਪਾਣੀ ਦੀ ਬੋਤਲ ਇੱਕੋ ਰਹਿ ਗਈ ਹੁਣ ਸਾਡੇ ਕੋਲ।
ਤੇਰਾ ਭਲਾ ਹੋ ਜੇ।
ਚਾਰ ਜਾਣੇ ਆ ਕਿ ਪੰਜ ਜਾਣੇ ਹੀ ਉਹ ਆਖਣ ਡਏ।
ਤੇ ਚਾਚੀ ਨੂੰ ਦੱਸਿਆ ਨੀ ਤੂੰ?
ਉਹਨੂੰ ਕਿੱਥੇ ਦੱਸਿਆ ਗੁਰੂਆ, ਉਹਨੇ ਤੇ ਉੱਥੇ ਗਸ਼ ਖਾ ਕੇ ਡਿੱਗ ਪੈਣਾ। ਉੱਥੇ ਫੋਨ ਤੇ ਉੱਥੇ ਹੀ ਆ ਗਿਆ ਸੀ ਮੈਨੂੰ, ਮੈਂ ਇਹਨੂੰ ਕਰਦਾ ਕਰਦਾ ਇਹਨੂੰ ਆ ਗਿਆ ਵਾਂ।
ਤੇ ਲਵ ਦਾ ਕਿੱਦਾਂ ਲਵ ਠੀਕ?
ਲੱਭਦਾ ਪੁੱਛੀ ਜਾਣ ਡਿਆ ਵਾਂ ਤੂੰ।
ਹਾਂ।
ਉਹਨਾਂ ਨੇ ਟੋਲੇ ਬਣਾਤੇ ਵੱਖੋ ਵੱਖ, ਇਕੱਠੇ ਨਹੀਂ ਰਹਿਣ ਦਿੱਤੇ।
ਅੱਛਾ
ਲਵ ਵੱਖਰਾ ਵਾ ਸਾਹਿਬ ਨਾਲੋਂ।
ਅੱਛਾ, ਦੋਵੇਂ ਇਕੱਠੇ ਨਹੀਂ ਆ?
ਨਹੀਂ ਨਹੀਂ ਇਕੱਠੇ ਨਹੀਂਗੇ, ਇਹ ਦੂਜੇ ਗਰੁੱਪ 'ਚ ਵਾ ਲਵ, ਇਹ ਦੂਜੇ ਗਰੁੱਪ 'ਚ ਵਾ।
ਲੈ।
ਹਾਂ।
ਚੱਲ ਚਾਚਾ, ਮੇਰੀ ਗੱਲ ਸੁਣ, ਫਿਕਰ ਨਾ ਕਰ, ਕਿਉਂਕਿ ਤੂੰ ਫਿਕਰ ਕੀਤੀ ਨਾ, ਮਾਤਾ ਨੇ ਚਾਚੀ ਨੇ ਤੇ ਕਰਨੀ ਕਰਨੀ ਹੈ, ਮੁੰਡੇ ਨੇ ਵੱਧ ਕਰਨੀ ਹੈ ਕਿ ਮੇਰਾ ਡੈਡੀ ਪਤਾ ਨੀ ਕਿੰਨੀ ਕੁ ਫਿਕਰ ਕਰਨ ਡਿਆ।
ਆਹੋ ਤੇ ਪ- ਨਹੀਂ ਨਹੀਂ ਕੋਈ ਨਹੀਂ, ਮੈਂ ਤੇ ਤੈਨੂੰ ਦੱਸਣ ਡਿਆ ਪੁੱਤ ਗੱਲ, ਉਹਨੂੰ ਤੇ ਮੈਂ ਦੱਸਿਆ ਨਹੀਂ ਆਵੇ, ਕੱਟ ਦਿੱਤਾ ਫੋਨ।
ਹਾਂ। ਵਾਹਿਗੁਰੂ ਦਾ ਹੌਸਲਾ ਰੱਖੋ, ਕੋਈ ਗੱਲ ਨੀ, ਸਭ ਪੂਰਾ ਹੋ ਜਾਊਗਾ।
ਕੋਈ ਨਹੀਂ, ਮਾਲਕ ਦੇ ਭਰੋਸਾ, ਹੁਣ ਤੇ ਸਾਡੀਆਂ ਡੋਰੀਆਂ ਉਹਦੇ ਉੱਤੇ ਹੀ ਆ।
ਹਾਂ।
ਠੀਕ ਆ, ਤੂੰ ਵੀ ਇੱਕ ਗੱਲ ਮੈਂ ਤੈਨੂੰ ਬਾਰ-ਬਾਰ ਫੇਰ ਕਹਿੰਦਾ ਈ, ਉਹ ਚਾਚੀ ਆਪਣੀ ਦੇ ਕੰਨ ਆਵਾਜ਼ ਨਾ ਕਿਤੇ ਪਾ ਦੀ।
ਹਾਂ, ਨਹੀਂ ਦੱਸਦਾ, ਨਹੀਂ ਦੱਸਦਾ।
ਆਹ ਤੈਨੂੰ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ, ਆਪਾਂ ਇੱਕ ਦੂਜੇ ਦੇ ਸਹਾਰੇ ਨਾਲ ਜੀਣ ਦੇ ਦੋਵੇਂ ਹੁਣ।
ਹਾਂ, ਨਹੀਂ ਦੱਸਦਾ। ਹਾਂ, ਨਹੀਂ ਸਹੀ ਹੈ।
ਤੇ ਮੁੰਡਾ ਤੇ ਸਾਡਾ ਬਾਹਰ ਵਾ। ਪੁੱਤ ਸਾਡੀ ਸਬਜ਼ੀ ਬਣੀ ਰਹਿ ਜਾਂਦੀ ਹੈ, ਰੋਟੀਆਂ ਸਾਡੀਆਂ ਪੱਕੀਆਂ ਰਹਿ ਜਾਂਦੀਆਂ, ਜਿੰਨਾ ਚਿਰ ਪੁੱਤ ਦਾ ਫੋਨ ਨਹੀਂ ਆਉਂਦਾ ਸੁਣ ਨਹੀਂ ਲੈਂਦੇ।
ਹਾਂ।
ਤੇ ਪੁੱਤ ਸਾਡਾ ਪ੍ਰਦੇਸਾਂ 'ਚ ਜਾਣ ਡਿਆ ਈ, ਉਹ ਆਪ ਭੁੱਖਣ ਭਾਣੇ ਕਿਤੇ ਜੰਗਲਾਂ ਦੇ ਵਿੱਚ ਤੁਰਿਆ ਜਾਣ ਡਿਆ, ਤੇ ਅਸੀਂ ਆਵੇ ਇੱਥੇ ਆਪਾਂ ਆਪਣਾ ਮਹਿਲਾਂ ਦੇ ਵਿੱਚ ਸਾਨੂੰ ਨੀਂਦ ਕਿੱਥੇ ਆਉਣ ਡਈ ਏਦਾਂ।
ਕਿ- ਨਹੀਂ, ਨੀਂਦ ਕਿੱਥੇ ਆਉਣੀ ਹੈ?
ਹੁਣ ਪਹੁੰਚ ਜਾਵੇ ਸਹੀ, ਫੇਰ ਕੋਈ ਗੱਲ ਨਹੀਂ ਗੀ।
ਨਹੀਂ, ਪਹੁੰਚ ਜੂਗਾ ਚਾਚਾ, ਪਹੁੰਚ ਜੂਗਾ, ਹੌਸਲਾ ਰੱਖ ਵਾਹਿਗੁਰੂ।
ਆਹ ਤੂੰ ਵੀ ਬਾਬੇ ਗਾੜੀ ਅਰਦਾਸ ਕਰੀ।
ਨਹੀਂ ਨਹੀਂ, ਕਰਾਂਗੇ ਕਰਾਂਗੇ ਵਾਹਿਗੁਰੂ ਮਿਹਰ।
ਆਹ ਮਹਾਰਾਜ ਮੇਰਾ ਪੁੱਤ ਪਹੁੰਚਾ ਦੇ ਸੱਚੇ ਪਾਤਸ਼ਾਹ, ਸੁੱਖ ਸੁੱਖ ਨਾਲ ਪ੍ਰਦੇਸਾਂ 'ਚ ਪਹੁੰਚ ਜੇ।
ਹਾਂ।
ਇਹ ਹੀ ਆ ਹੁਣ ਸਾਡੀ ਤਾਂ ਹੁਣ ਗੁਰੂ ਤੇ ਡੋਰੀ ਆਈ ਓ।
ਹਾਂ। ਨਹੀਂ ਨਹੀਂ, ਕੋਈ ਗੱਲ ਨੀ ਚਾਚਾ, ਪਹੁੰਚੂਗਾ, ਟੈਨਸ਼ਨ ਨਾ ਲੈ।
ਆ ਜਾ ਆ ਜਾ ਆ ਜਾ ਮੇਰਾ ਪੁੱਤ।
ਹਾਂ, ਕਿਉਂ ਏਦਾਂ ਫਿਕਰ ਕਰੋ, ਚਾਚੀ ਨੂੰ ਪਤਾ ਲੱਗ ਜਾਣਾ ਹੀ ਹੈ।
ਆਹੋ ਨਹੀਂ ਨਹੀਂ ਕੋਈ ਨਹੀਂ।
ਹਾਂ।
ਆਹ।
ਹਾਂ, ਉਹ ਚਾਚੀ ਹੋਣਾਂ ਨਾਲ ਬੜੀ ਮਾੜੀ ਗੱਲ ਹੋਈ ਹੈ। ਹੈਂ, ਇਹਨਾਂ ਨੂੰ ਲੱਗਦਾ ਏਜੰਟ ਹੀ ਮਾੜਾ ਮਿਲ ਗਿਆ। ਜਾਣਾ ਤੇ ਮੈਂ ਵੀ ਹੀ ਓਦਾਂ, ਬਿੱਲਾ ਮੈਨੂੰ ਆਂਦਾ ਹੀ ਓਦਾਂ, ਬਿੱਲਾ ਵੀ ਤਿਆਰੀ ਕਰਨ ਡਿਆ ਹਜੇ ਆਉਣ ਦੀ, ਤੇ ਪੁੱਛਾਂ ਉਹਨੂੰ ਕਿਹੜਾ ਏਜੰਟ ਜੁੰਟ ਕੀਤਾ ਭਰਾਵਾ, ਨਹੀਂ ਤਾਂ ਰਹਿਣ ਦੇ, ਇੱਥੇ ਤੇ ਹੋਰ ਹੀ ਕੰਮ ਹੋ ਗਿਆ ਉਲਟ। ਹੈਂ, ਏਜੰਟ ਤੇ ਪੈਸੇ ਖਾਣ ਵਾਲੇ ਹੀ ਉਹ। ਚੱਲ ਕਰਾਂ ਤੇ ਰਹਿਣ ਦੇਵਾਂ। ਜੇ ਯਾਰ ਮੈਂ ਗੱਲ ਕੀਤੀ ਨਾ ਸਾਹ ਬਾਰੇ, ਇਹ ਗਾੜੀ ਗੱਲ ਨਾ ਫਿਰ ਹੌਲੀ ਹੌਲੀ ਨਿਕਲ ਆਉਣੀ ਹੈ। ਇਹ ਨਾ ਹੋਵੇ ਬਾਅਦ 'ਚ ਚਾਚੀ ਦੇ ਕੰਨਾਂ 'ਚ ਗੱਲ ਪੈ ਜੇ। ਅੱਗੇ ਟੈਨਸ਼ਨ ਬੜੀ ਲੈਣ ਡਈ ਘਰ 'ਚ ਤੇ ਇਹ ਨਾ ਹੋਵੇ ਜ਼ਿਆਦਾ ਹੀ ਖਲਾਰਾ ਪੈ ਜੇ ਹੈਂ। ਪਰ ਯਾਰ ਉਹਨੂੰ ਤਾਂ ਦੱਸਣਾ ਹੀ ਪੈਣਾ ਵਾ, ਕਿਉਂਕਿ ਮੇਰੀ ਗੱਲ ਵੀ ਬਣਾਉਣ ਨੂੰ ਫਿਰਦਾ ਸੀ ਉੱਦਾਂ। ਚੱਲ ਲਾ ਹੀ ਲੈਂਦਾ ਬਿੱਲੇ ਨੂੰ ਫੋਨ ਏਦਾਂ।